ਵਿਦੇਸ਼ ਨਾਲ ਜਾ ਕੇ ਵਸਤੇ ਸਾਲ ਉੱਥੇ ਗੁਰੂ ਜੀ ਗ੍ਰੇਸਤੀ ਦੇ ਤਨੂ ਭਿਵਾਉਂਦੇ ਹੋਏ ਵੀ ਅਧਿਆਤਮਕ ਰਾਹ ਕੋ ਵਿੱਚ ਰੰਗੇ ਰਿਤੇ ਉਹਨਾਂ ਦੀ ਨਿਰਮਤਾ ਦਇਆ ਤੇ ਨਿਰਮਤਾ ਨੇ ਲੋਕਾਂ ਦੇ ਮਿਹਲਾ ਨੂੰ ਜਿੱਤ ਲਿਆ ਉਹਨਾਂ ਦੀ ਜ਼ਿੰਦਗੀ ਕਿਸੇ ਸ਼ਾਂਤ ਦਰਿਆ ਵਰਗੀ ਸੀ ਗਹਿਰੀ ਨਿਰਵਿਕਾਰ ਪਰ ਆਤਮਿਕ ਚਮਕ ਨਾਲ ਭਰੀ ਹੋਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਉਹ ਛੋਟੀ ਉਮਰ ਹੀ ਆਪਣੀ ਕਿਰਪਾਉਣ ਤੇਗ ਦੇ ਜੋਹਰ ਵਿਖਾ ਚੁਕੇ ਸਨ ਪਰ ਉਹ ਆਪਣੇ ਬਚਪਨ ਦੇ ਨਾਮ ਅਨੁਸਾਰ ਤੇ ਅਗਦੀ ਮੂਰਤ ਸਨ ਅਤੇ ਅਧਿਆਤਮਿਕ ਸੱਚਮੁੱਚ ਲਵਰੇਸ ਤੇ ਅੰਤਰ ਗ੍ਰਿਤੀ ਵਿੱਚ ਲੀਨ ਰਹੇ ਸਨ ਉਹ ਹਰ ਪ੍ਰਕਾਰ ਦੀ ਮਾਇਆ ਤੋਂ ਨਰਲੇਪ ਸਨ ਉਹਨਾਂ ਦਾ ਨੇਮ ਹੀ ਦਾਨਪੁਰਨ ਤੇ ਭਗਤੀ ਮਜੂਕਾ ਸੀ ਤੇ ਈਰਤਪੁਰ ਸਾਹਿਬ ਤੋਂ ਬੁਕਾਰੇ ਆ ਕੇ ਉਹ ਜ਼ਿਆਦਾ ਸਮਾਂ ਘੋਰੇ ਵਿੱਚ ਹੀ ਭਗਤੀ ਕਰਦੇ ਸਨ ਇਹ ਸੱਚੀ ਭਗਤੀ ਪੰਡਾ ਨੂੰ ਉਹ ਇੱਕਦੇ ਤਦੁੱਤੀ ਕਾਰਜ ਲਈ ਤਿਆਰ ਕਰ ਰਹੀ ਸੀ ਗੁਰੂ ਦੀ ਜੋਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੋਂ ਸ੍ਰੀ ਗੁਰੂ ਹਰਿराय ਸਾਹਿਬ ਜੀ ਦੇ ਵਿੱਚ ਵਿਦਮਾਨ ਹੋ ਚੁੱਕੀ ਸੀ ਤੇ ਫਿਰ ਸ੍ਰੀ ਗੁਰੂ ਫਰਗਾਇਸਾਇਤੂਾਰ 3 ਮਾਰਚ 1643 ਈਸਵੀ ਨੂੰ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਨੇ ਜਦੋਂ ਆਪਣੇ ਸਿੱਖ ਸੇਵਕਾਂ ਨੂੰ ਦਿੱਲੀ ਵਿੱਚ ਆਪਣੇ ਪਾਸ ਬੁਲਾ ਕੇ ਅਗਲੀ ਜੋਤ ਦਾ ਐਲਾਨ ਕੀਤਾ ਤਾਂ ਉਹਨਾਂ ਨੇ ਸਿਰਫ ਦੋ ਸ਼ਬਦ ਹੀ ਕਹੇ ਬੱਬਾ ਬਕਾਲੇ ਇਹਨਾਂ ਸ਼ਬਦਾਂ ਦਾ ਰਸੋਈ ਸੰਦੇਸ਼ ਦੇ ਕੇ ਅਠਵੇਂ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ ਸੰਗਤਾਂ ਦੇ ਮੰਦਰ ਕੁਝ ਹਨੇਰਾ ਹੋਇਆ ਸੀ ਅਤੇ ਗੁਰੂ ਘਰ ਦੀ ਨੌਵੀਂ ਜੋਤ ਨੂੰ ਵੇਰਾਂ ਲਈ ਦਿਨਕ ਉਤਸਵਤਾ ਮੌਲ ਤਰਕ ਲੱਗੇ ਸਨ ਉੱਤਰ ਨਗਰ ਬਕਾਲੇ ਅੰਦਰ ਭਉ ਦਾ ਭਉ ਦਾ ਪੈ ਗਿਆ ਸੀ ਬਾਏ ਕੁੰਜੀਆਂ ਝੂਠੀਆਂ ਲੱਗ ਗਈਆਂ ਵੇਖੀ ਅੱਜ ਦੇ ਪਤਵੂ ਗੁਰੂ ਕਹਿ ਲੱਗੇ ਸਭ ਤੋਂ ਵੱਡੇ ਦਾਵੇ ਦਾ ਬਹਾਪਤੀ ਹਰਮਨ ਸਾਹਿਬ ਜਿਨ੍ਹਾਂ ਦੇ ਕੋਲ ਬਾਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਾਤਨ ਢੀੜ ਵੀ ਸੀ ਦੂਜੇ ਪਾਸੇ ਬਾਬਾ ਰਾਮ ਰਾਏ ਅਤੇ ਪ੍ਰਿਤੀ ਚੰਦ ਦੇ ਵੰਸ਼ ਜੀ ਵੀ ਆਪਣੇ ਹੱਕ ਜਸਾਉਣ ਲੱਗ ਪਏ ਸੰਗਤ ਸਾਰੀ ਹਰ ਰਾਮ ਪਰੇਸ਼ਾਨ ਹੋ ਗਈ ਕੌਣ ਹੈ ਸੱਚਾ ਗੁਰ ਕੀ ਪਛਾਣ ਹੋਵੇ ਨਾ ਹੀ ਜੁੜ ਤੀ ਉਸ ਵੇਲੇ ਸਤੰਬਰ 1634 ਈਸਵੀ ਵਿੱਚ ਪ੍ਰਕਾੜੇ ਪਹੁੰਚੀ ਉਹਨਾਂ ਦੇ ਨਾਲ ਇੱਕ ਸਿੱਖ ਆਇਆ ਭਾਈ ਮਕਰਸ਼ੰਗ ਵਾਲਾ ਉਹ ਹੈ ਤਾਂ ਬਹੁਤ ਵੱਡਾ ਵਪਾਰੀ ਸੀ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਸੇਵਕ ਵੀ ਰਿਹਾ ਸੀ ਅਤੇ ਦਿਲੋਂ ਗੁਰੂ ਸਾਹਿਬਾਨ ਦਾ ਸੇਵਕ ਸੀ ਇੱਕ ਵਾਰ ਉਸ ਦਾ ਸਮੁੰਦਰੀ ਜਹਾਜ਼ ਤੂਫਾਨ ਵਿੱਚ ਫਸ ਗਿਆ ਉਸਨੇ ਗੁਰੂ ਸਾਹਿਬ ਨੂੰ ਯਾਦ ਕਰਕੇ ਅਰਦਾਸ ਕੀਤੀ ਜੇ ਭੱਜਿਆ ਮਾਲਸਬਾਬ ਸਾਰਾ ਤਾਂ 500 ਸੋਨੇ ਦੇ ਮੋਹਰਾਂ ਦਾ ਸਵੰਦ ਵੇਚ ਦਰਾਗਾ ਕੀਤੀਆਂ ਅਰਦਾਸਾਂ ਗੁਰੂ ਮਾਨਕ ਦੇ ਦਰ ਉੱਪਰ ਪ੍ਰਵਾਨ ਹੋਈਆਂ ਤੇ ਜਹਾਜ਼ ਵੱਜ ਗਿਆ ਸੀ ਮਾਨਸ ਦਾ ਗੁਰੂ ਮੇੜ ਲਈ ਹੋਰ ਵੇਖਰਾ ਹੋ ਗਿਆ ਤੱਕ ਤੂਬਰ 1634 ਈਸਵੀ ਵਿੱਚ ਸੱਚੇ ਗੁਰੂ ਦੀ ਖੋਜ ਲਈ ਉਹ ਵੀ ਸੰਗਤ ਨਾਲ ਪਕਾੜੇ ਪਹੁੰਚਿਆ ਰੇਕ automobiles ਗੁਰੂ ਬਣ ਬੈਠੇ ਨੂੰ سونے ਦੀਆਂ ਪੰਜ-ਪੰਜ ਮੋਹਰੇ ਭੇਂਟ ਕਰਕੇ ਆਪ ਨੂੰ ਮਿਲਿਆ ਪਰ ਕਿਸੇ ਵੀ ਦਸਵੰਦ ਦੀ ਕਰਨਾ ਕੀਤੀ ਤੇ ਉਸ ਦੀ ਰੂਹ ਨੂੰ ਕਿਤੇ ਵੀ ਸਕੂਨ ਨਾ ਮਿਲਿਆ ਖੋਜ ਕਰਦਿਆਂ ਆਪ ਤਾਂ ਕਿ ਲੋਕਾਂ ਨੇ ਉਸ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਦੱਸਿਆ ਜਦੋਂ ਉਸ ਨੇ ਗੁਰੂ ਜੀ ਦੇ ਦਰਬਾਰ ਤੇ ਦਰਸ਼ਨ ਕੀਤੇ ਚਿਹਰਾ ਸ਼ਾਂਤ ਤੇ ਅਲੋਸ ਅੰਜੇ ਮੋਰਾੰਤਾ ਮੁਕਰ ਜਦੋਂ ਤੇਕ ਦਿੱਤਾ ਸ਼ੰਕੇ ਨਿਵਿਰਤ ਕਰਨ ਲਈ ਸਤਗੁਰਾਂ ਨੇ 500 ਮੋਰਾੰਤ ਜ਼ਵੰਦ ਦਾ ਜ਼ਿਕਰ ਕੀਤਾ ਚਿਹਰੇ ਤੇ ਚੰਮ ਘਾੜੀ ਸੁਣ ਹੁਕਮ ਗੁਰੂ ਜੀ ਦਾ ਉਹ ਗੱਡਾ ਗੱਡ ਹੋ ਗਿਆ ਉਸ ਦੇ ਅੰਦਰੋਂ ਇੱਕੋ ਹਲਾਈ ਗੂੰਜ ਨਿਕਲੀ ਗੁਰੂ ਲਾਟੋਰੇ ਕਿੰਦੇ ਗਏ ਬਾਬਾ ਗੁਰਦਿੱਤਾ ਜੀ ਨੇ ਇਹ ਗੁਰਬਖਸ਼ਿਸ਼ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕਰ ਦਿੱਤੀ ਤੇ ਸਾਰੀ ਸੰਗਤ ਨੇ ਬੜੇ ਸਤਿਕਾਰ ਨਾਲ ਵਾਟੇ ਗਿਆ ਪਰ ਉਹਦਰ ਦੀ ਹਮਲ ਇਹ ਸਭਝ ਸਹਾਰਨਾ ਸੰਭਵ ਨਾ ਸਕਿਆ ਉਹ ਆਪਣੇ ਇੱਕ ਸੀਹਾ ਮਸਲ ਰਹੀ ਗੁਰੂ ਘਰ ਦਾ ਸਾਰਾ ਕੀਪਿਸਮਨ ਜ਼ਬਰਦਸਤ ਲੁੱਟ ਕੇ ਡੇਰੇ ਤੇ ਲੈ ਗਏ ਤੇ ਗੁਰੂ ਜੀ ਉੱਤੇ ਘੋੜੀ ਚਲਵਾਈ ਪਰ ਘੋੜੀ ਛੂ ਕੇ ਘੋੜੋਂ ਲੱਗ ਗਈ ਮੱਖਣਸ਼ਾਲ ਤੇ ਉਸ ਦੇ ਸਾਥੀਆਂ ਨੇ ਧੀਰਮਲ ਵੱਲੋਂ ਗੁਰੂ ਜੀ ਦਾ ਲੁੱਟਿਆ ਹੋਇਆ ਸਮਾਨ ਵਾਪਸ ਲਿਆ ਪਰ ਗੁਰੂ ਜੀ ਨੇ ਫਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੀਠ 'ਤੇ ਸਾਰਾ ਇੰਕੀ ਸਮਾਨ ਧੀਰਮਲ ਨੂੰ ਵਾਪਸ ਕਰ ਦਿੱਤਾ ਉਹਨਾਂ ਦਾ ਇੱਤਹਾਸ ਹਰ ਵੇਲੇ ਦੈ ਪ੍ਰੋਤਿਆਂ ਦੀਆਂ ਚਾਲਾਂ ناکਾਮ ਰਹੀਆਂ ਅਤੇ ਦਿੱਲੀ ਦੇ ਤਖਤ ਦੇ ਹਾਲਾਤ ਵੀ ਬਦਲੇ ਇਸ ਹਾਲਾਤ ਵਿੱਚ 1665 ਈਸਵੀ ਦੇ ਅੰਤ ਵਿੱਚ ਗੁਰੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਪਾ ਬਗਾੜਾ ਹੁੰਦੇ ਹੋਏ ਸ੍ਰੀ ਕੀਰਤਪੁਰ ਸਾਹਿਬ ਪਾਏ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਨੌਵੇਂ ਪਾਤਸ਼ਾਹ ਜੀ ਦੇ ਉੱਤਜਲ ਮੌਕੇ ਉੰਨਾ ਨੂੰ ਸ੍ਰੀ ਦਰਬਾਰ ਸਾਹਿਬ ਦੇ ਕਬੜ ਸਰਜਿ ਸਤਿ ਦੀਨ ਦੰਦ ਮਿਲੇ ਤੇ ਗੁਰੂ ਸਾਹਿਬ ਬਿਨਾਂ ਕਿਸੇ ਵਿਵਾਦ ਤੋਂ ਦਰੋਂ ਹੀ ਦਰਸ਼ਨ ਕਰ ਪਰਦ ਗਏ ਗੁਰੂ ਸਾਹਿਬ ਨੇ ਜਿਸ ਸਥਾਨ 'ਤੇ ਗੁਰੂ ਘਰ ਦੇ ਦਰਸ਼ਨ ਕੀਤੇ ਉਸ ਸਥਾਨ 'ਤੇ ਹੁਣ ਗੁਰਦੁਆਰਾ ਸ੍ਰੀ ਧੜਾ ਸਾਹਿਬ ਸਿਸ਼ੋਧ ਖਾਨ ਇਹ ਸਾਖੀ ਦੱਸਦੀ ਹੈ ਕਿ ਸਮਝਾਂ ਦੇ ਸਾ ਸੱਚਾ نور ਹਨੇਰੇ ਬੰਧਨਾ ਦੇ ਕਾਲਖ ਵਿੱਚ ਕਦੇ ਰੁਕਦਾ ਨਹੀਂ ਬਾਖਰ ਪ੍ਰਗਟ ਹੋ ਕੇ ਹੀ ਰਹਦਾ ਹੈ